ਰੰਡਾ ਪੁਲਿਸ ਸਟੇਸ਼ਨ ਦੇ ਵਿੱਚ ਐਫਆਰ ਨੰਬਰ 8 ਦਰਜ ਹੋਈ ਸੀ ਜਿਹਦੇ ਵਿੱਚ ਤਲਵੰਡੀ ਸੱਲਾਂ ਦਾ ਨੌਜਵਾਨ ਸਾਹਿਨ ਆਦਲਤ ਦੀ ਲੜਾਈ ਦੌਰਾਨ ਡੈਥ ਹੋਈ ਸੀ ਉਹਦੇ ਸਬੰਧੀ 302 307 ਦਾ ਐਫਆਰ ਦਰਜ ਕੀਤੀ ਗਈ ਸੀ ਅਤੇ ਇਸ ਤੋਂ ਪਹਿਲਾਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋ ਰਹੀ ਸੀ ਬਾਕੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ ਸੀ ਲੇਕਿਨ ਤਿੰਨ ਦੋਸ਼ੀ ਸੀ ਜਿਹੜੇ ਉਹ ਹੱਲੇ ਵੀ ਪਾ ਗੋੜੇ ਸੀਗੇ ਜਿਸ ਨੂੰ ਐਸ ਐਚਓ ਟਾਂਡਾ ਡੀ ਐਸ ਪੀ ਟਾਂਡਾ ਨੇ ਬੜੀ ਜ਼ੋਰ ਅਜਮਾਇਸ਼ ਕਰ ਤੋਂ ਬਾਅਦ ਅੱਜ ਉਸ ਕੱਲ ਇੱਕ ਲੜਕਾ ਦੋ ਕੱਲ ਫੜੇ ਆ ਔਰ ਅੱਜ ਇੱਕ ਸਵੇਰੇ ਫੜਿਆ ਟੋਟਲ ਅਮਰਤਪਾਲ ਦੀਪਕ ਤੇ ਨਵਦੀਪ ਇਹ ਤੇ ਦੋ ਛਿਰਨ ਦੇ ਸੀ ਹੁਣ ਟੋਟਲ 8 ਦੇ 8 ਦੋਛੀ ਜਿਹੜੇ ਕੁੱਲ ਸੀਗੇ ਉਹ ਅਰੈਸਟ ਕਰ ਲਏ ਆ ਅੱਜ ਹਾਰਪੁਰ ਡਿਸਟ੍ਰਿਕਟ ਟਾਂਡਾ ਪੁਲਿਸ ਸਟੇਸ਼ਨ ਦੇ ਵਿੱਚ ਐਫਆਈਆਰ ਨੰਬਰ 8 ਦਰਜ ਹੋਈ ਸੀ ਜਿਹਦੇ ਵਿੱਚ ਤਲਵੰਡੀ ਸੱਲਾਂ ਦਾ ਨੌਜਵਾਨ ਨੂੰ ਸਾਹਿਨਾਂ ਦਾ ਲੜਕੀ ਦੀ ਲੜਾਈ ਦੌਰਾਨ ਡੈਥ ਹੋ ਗਈ ਸੀ ਉਹਦੇ ਸਬੰਧੀ 302 307 ਦਾ ਐਫਆਈਆਰ ਦਰਜ ਕੀਤੀ ਗਈ ਜੀ ਅਤੇ ਇਸ ਤੋਂ ਪਹਿਲਾਂ ਅ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਈ ਸੀ ਕਿ ਬਾਕੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ ਸੀ ਲੇਕਿਨ ਤਿੰਨ ਦੋਸ਼ੀ ਸੀ ਜਿਹੜੇ ਉਹ ਹਾਲੇ ਵੀ ਭਗੌੜੇ ਸੀਗੇ ਜਿਸ ਨੂੰ ਐਸਐਚਓ ਟਾਂਡਾ ਡੀਐਸਪੀ ਟਾਂਡਾ ਨੇ ਬੜੀ ਜ਼ੋਰ ਅਜਮਾਇਸ਼ ਕਰ ਤੋਂ ਬਾਅਦ ਅੱਜ ਕੁਸ਼ ਕੱਲ ਇੱਕ ਲੜਕਾ ਦੋ ਕੱਲ ਫੜੇ ਆ ਔਰ ਅੱਜ ਇੱਕ ਸਵੇਰੇ ਫੜਿਆ ਟੋਟਲ ਅਮਰਤਪਾਲ ਦੀਪਕ ਤੇ ਨਵਦੀਪ ਇਹ ਤਿੰਨ ਦੋਸ਼ੀ ਰਹਿੰਦੇ ਸੀ ਇਹ ਹੁਣ ਟੋਟਲ 8 ਦੇ 8 ਦੋਸ਼ੀ ਜਿਹੜੇ ਕੁੱਲ ਸੀਗੇ ਉਹ ਅਰੈਸਟ ਕਰ ਲਏ ਔਰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿਨਾਂ ਕਾਰਨ ਕਰਕੇ ਔਰ ਕਿਸ ਬੰਦੇ ਨੇ ਕਿੱਦਾਂ ਕਿੱਦਾਂ ਸੱਟਾਂ ਮਾਰੀਆਂ ਉਹਦੀ ਹੱਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ